ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ। ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ। ਆ ਵਕੀਲ ਅੰਦਰ
ਹਾਂ ਭਾਈ, ਪਤਾ ਕੀ ਆ, ਕੁੜੀ ਦੀ ਉਮਰ ਜਿਹੜੀ ਆ ਸਤਾਰਾਂ ਸਾਲ ਤੇ ਕੁਛ ਮਹੀਨੇ ਆ, ਸਮਝ ਲੱਗੀ?
ਇਹ ਕੁੜੀ ਦੀ ਉਮਰ ਕਿੰਨੀ ਹੈਗੀ ਹੈ? ਕੁੜੀ ਦੀ ਉਮਰ ਕਿੰਨੀ ਹੈ? ਹੱਥ ਲੈ ਕਰਕੇ
ਉਹ ਹਾਂ, ਇੱਕ ਮਿੰਟ ਓਏ।
ਇੱਕ ਕੁੜੀ ਨੇ ਜਦੋਂ ਮੁੰਡੇ ਦੇ ਨਾਲ ਪਿਆਰ ਕੀਤਾ ਤਾਂ ਉਸ ਤੋਂ ਬਾਅਦ ਘਰ ਤੋਂ ਭੱਜ ਕੇ ਵਿਆਹ ਵੀ ਕਰਵਾ ਲਿਆ, ਪਰ ਇਸ ਵਿਆਹ ਦੇ ਲਈ ਇਸ ਕੁੜੀ ਦੇ ਮਾਪਿਓ ਰਾਜ਼ੀ ਨਹੀਂ ਸੀ, ਜਿਸ ਤੋਂ ਬਾਅਦ ਹੁਣ ਉਹ ਉਸ ਨੂੰ ਵਾਪਸ ਲੈਣ ਦੇ ਲਈ ਪਹੁੰਚੇ। ਪਰ ਉੱਥੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਕੁੜੀ ਬਾਰ-ਬਾਰ ਇਹੀ ਆਖ ਰਹੀ ਸੀ ਕਿ ਮੈਂ ਆਪਣੇ ਪੇਕੇ ਘਰ ਦੇ ਵਿੱਚ ਨਹੀਂ ਜਾਣਾ, ਮੈਂ ਆਪਣੇ ਸਹੁਰੇ ਘਰ ਦੇ ਵਿੱਚ ਵਸਣਾ ਹੈ। ਦੂਸਰੇ ਪਾਸੇ ਇਸ ਦੇ ਮਾਪਿਓ ਇਹ ਦਲੀਲ ਦੇ ਰਹੇ ਸੀ ਕਿ ਕੁੜੀ ਹਲੇ ਅਠਾਰਾਂ ਸਾਲ ਦੀ ਨਹੀਂ ਹੈ, ਮੁੰਡੇ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਦੇ ਵੱਲੋਂ ਉਹਨਾਂ ਦੀ ਧੀ ਨੂੰ ਘਰੋਂ ਭਜਾ ਕੇ ਵਿਆਹ ਕਰਵਾਇਆ ਗਿਆ। ਇਹ ਸਾਰਾ ਮਾਮਲਾ ਪੇਚੀਦਾ ਹੁੰਦਾ ਗਿਆ ਤੇ ਉੱਥੇ ਪਹੁੰਚੀ ਪੁਲਿਸ ਮੁਲਾਜ਼ਮਾਂ ਸਮੇਤ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਅੱਗ ਬਬੂਲਾ ਹੋ ਉੱਠੇ ਕਿ ਇਹ ਸਾਰੇ ਹਾਲਾਤਾਂ ਤੇ ਕਾਬੂ ਪਾਇਆ ਗਿਆ ਤੇ ਪਰਿਵਾਰਕ ਮੈਂਬਰ ਹੋਰ ਕੀ ਕੁਝ ਆਖ ਰਹੇ ਸੀ ਇਸ ਬਾਬਤ ਇਨਸਾਫ ਲੈਣ ਦੇ ਲਈ, ਉਹ ਸੁਣ ਲੈਂਦੇ ਹਾਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ ਮਜੀਠਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਧਿਰਾਂ ਦਾ ਆਪਸੀ ਝਗੜਾ ਦੇਖਣ ਨੂੰ ਮਿਲਿਆ ਤੇ ਇਸ ਦਾ ਕਾਰਨ ਕੁੜੀ ਅਤੇ ਮੁੰਡੇ ਦਾ ਪ੍ਰੇਮ ਵਿਆਹ ਦੱਸਿਆ ਜਾ ਰਿਹਾ ਹੈ।
ਸਰ ਧੱਕੇ ਮਾਰ ਕੇ ਬਾਹਰ ਕੱਢਣ ਦੇ, ਸ਼ਰੇਆਮ ਧੱਕਾ ਹੁੰਦਾ, ਸ਼ਰੇਆਮ ਸਾਡੇ ਨਾਲ ਧੱਕਾ ਹੁੰਦਾ। ਸਰ ਤੁਸੀਂ ਕ- ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਜਾਂਦੇ, ਮਾਮੇ ਨੂੰ ਬਾਹਰ ਕੱਢੀ ਜਾਂਦੇ।
ਮੈਂ ਕਿਹੜੀ ਉਹ ਪਾਪਾ ਜੀ, ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਮੈਂ ਮੈਂ ਨਹੀਂ ਉਹ ਮੈਂ ਤਾਂ ਹੁਣ ਪੂਰੀ ਹੁੰਦੀ ਆ, ਮੈਂ ਹੁਣ ਪੂਰੀ ਹੁੰਦੀ ਆ।
ਡਾਕਟਰ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ ਇੱਕ ਸੌ ਚੁਰੰਜਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰਨ ਕਰਾ ਕੇ ਬਿਆਨ ਤੇ ਫੇਰ ਦਵਾਂਗੇ।
ਸਰ ਪੁਲਿਸ ਸਾਨੂੰ ਧੱਕੇ ਮਾਰਦੀ, ਵਕੀਲ ਸਰ ਨੂੰ ਮਾਰਦੀ, ਉਹਨੇ ਮਾਰਨੀ ਆ ਫਿਰ ਉਹਨੂੰ ਅੰਦਰ ਜਾ ਕੇ ਚਪੇੜਾ ਮਾਰੋ। ਸਰ ਚਪੇੜ ਝੂਠ ਹੈ, ਸਰਾਸਰ ਝੂਠ ਹੈ। ਚਪੇੜ ਕੋਈ ਕੈਮਰੇ ਲੱਗੇ, ਕੋਈ ਚਪੇੜ ਨਹੀਂ ਕਿਸੇ ਨੇ ਨੀ ਚਪੇੜ ਮਾਰੀ ਸਰ, ਸਰਾਸਰ ਝੂਠ।
ਕਿੰਨੇ ਮਾਰਿਆ ਕੁੜੀ ਨੂੰ?
ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ, ਇਹ ਸਿਕਿਉਰਿਟੀ ਦਿੱਤੀ ਹੋਈ ਆ।
ਸਰ ਸਾਨੂੰ ਸਰ ਸਿਕਿਉਰਿਟੀ
ਹਾਂ, ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ, ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ।
ਨਹੀਂ ਬਾਬਲਾ, ਜੇ ਕੁੜੀ ਦੀ ਕੁੜੀ ਹੈ, ਇਹ ਯਾਰ ਗੱਲ ਗੱਲ ਕਰ ਲੈਣ ਯਾਰ।
ਸਮਝ ਲੱਗੀ? ਦੱਸੋ, ਬੋਲ ਬੋਲੋ
ਤੇ ਕੁੜੀ ਨਾਬਾਲਗ ਹੈ ਤੇ ਕੁੜੀ ਦੇ ਮਾਂ ਪਿਓ ਦੇ ਬਿਆਨਾਂ ਤੇ ਪਰਚਾ ਹੈਗਾ।
ਯਾਰ। ਸਾਰੇ ਥੋੜੇ ਅੰਦਰ ਵੜ ਜਾਣੇ ਆ, ਉਹ ਸਾਰੇ ਥੋੜੇ ਅੰਦਰ ਵੜ ਜਾਣੇ, ਇੱਕ ਤਾਂ ਚੱਲ ਜੇ,
ਆਹੋ,
ਸਰ ਤੁਸੀਂ ਸਾਰਾ ਕਰਤਾ
ਇੱਕ ਦੋ ਜਾਂ ਸਾਰੇ ਨਾ ਅੰਦਰ ਵੜੋ ਸਾਰੇ।
ਵੇ ਕੁ- ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਨਹੀਂ ਨਹੀਂ ਯਾਰ, ਨਹੀਂ,
ਕੁੜੀ ਦੇ ਮਾਂ, ਓ ਯਾਰ ਇੱਕ ਮਿੰਟ ਯਾਰ, ਗੱਲ ਕਰਨ ਦਿਓ।
ਕੁੜੀ ਦੀ ਇੱਕੋ ਇੱਕੋ ਜਾਣਾ ਜਾਵੇ ਨਾ, ਸਾਰੇ ਅੰਦਰ ਵੜ ਜਾਂਦੇ ਨਾ ਇਹ। ਹਾਂ, ਇੱਕੋ ਜਾਣਾ ਬਸ।
ਨਹੀਂ, ਕੁ- ਕੁ- ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਇੱਕ ਕੀ ਕਾਹਦੇ ਬਿਆਨ ਲੈਣੇ?
ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਕਾਹਦੇ ਕੁੜੀ ਦੇ ਕੀ ਯਾਰ, ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ
ਕੁੜੀ ਨਾਬਾਲਗ ਹੈ, ਕੁੜੀ ਦੇ ਮਾਂ ਪਿਓ ਦੇ ਬਿਆਨ ਚੱਲਦੇ ਆ। ਕੁੜੀ ਨਾਬਾਲਗ ਕੁੜੀ ਦੇ ਬਿਆਨ ਚੱਲਦੇ ਆ।
ਸਰ ਬਿਆਨ ਲਏ
ਛਿਹੱਤਰ ਨੰਬਰ ਪਰਚਾ ਆ ਆ ਕੀ ਆ?
ਪਰਚਾ ਕਿਹਦੇ ਨਾਲ ਦਰਜ ਹੋਇਆ?
ਕੁੜੀ ਦੀ ਬਾਤ ਅੰਦਰ ਲਾ ਕੇ ਬਾਤ ਬਾਤ ਨਾ ਕਰੋ।
ਇੱਕੋ ਜਗ੍ਹਾ ਜਾਵੇ।
ਘਰ ਛੱਡ ਕੇ ਗਏ ਸੀ, ਕੀ ਮਸਲਾ ਕੀ ਹੈ?
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ ਸੋਲਾਂ ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ ਸਾਢੇ ਸਤਾਰਾਂ ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ। ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਪ- ਸਹੁਰੇ ਘਰ ਜਾਣਾ ਤੇ ਕੱਲ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ।
ਕਿਹੜੇ ਮੁੰਡੇ ਨਾਲ ਗਏ?
ਅੱਛਾ ਨਾ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡਾ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਆਪਣੀ ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ?
ਹਾਈ ਕੋਰਟ ਦਾ ਮਿਲੇਗਾ ਆਰਡਰ ਹੈ ਅੰਕਲ ਕੋ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪ੍ਰੋਡਕਸ਼ਨ ਇਹ ਕੀ ਚੱਕਰ ਕਰਾਇਆ ਤੁਸੀਂ?
ਨਹੀਂ, ਅਜੇ ਨਹੀਂ।
ਤੁਹਾਨੂੰ ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਝ ਨਹੀਂ ਪੁੱਛਿਆ ਉਹਨਾਂ ਨੇ, ਕੁਝ ਨਹੀਂ ਦੱਸਿਆ ਤੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਅੱਗੇ ਵਿਆਹ ਸਾਡਾ ਹੋਇਆ ਏ। ਅੰਕਲ ਅੰਕਲ ਕੋ ਸਾਰੇ ਪ੍ਰੋਡਕਸ਼ਨ ਚੰਡੀਗੜ੍ਹ।
ਉਮਰ ਦੇ ਚ ਹੋ ਸਕਦਾ।
ਬਸ ਵਿਆਹ ਤੁਹਾਡੇ ਕੀ ਸਾਡੀ ਉਮਰ, ਤੁਹਾਡੇ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ?
ਅੰਕਲ ਨੂੰ ਪਤਾ, ਅੰਕਲ ਕੋ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
ਚੰਡੀਗੜ੍ਹ।
ਨਹੀਂ ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕੋਈ, ਅਹ, ਕਰਾਇਆ ਕੋਈ ਕੋਈ ਚਰਚ ਜਾ ਕੇ?
ਨਿਕਾਹ ਕਰਵਾਇਆ ਸੀ।
ਨਿਕਾਹ ਕਰਵਾਇਆ, ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ?
ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋ ਪਤਾ ਹੋਣਾ, ਮੈਨੂੰ ਨੀ ਪਤਾ।
ਨਿਕਾਹ ਕੀ ਨਾਂ ਕੀ ਅੰਕਲ ਦਾ?
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਇਹਦਾ ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਅੱਛਾ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ ਚੰਡੀਗੜ੍ਹ ਹੋਇਆ ਨਾ?
ਹਾਂਜੀ।
ਤੇ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ, ਉੱਥੇ ਚੰਡੀਗੜ੍ਹ ਜਾ ਕੇ?
ਚੰਡੀਗੜ੍ਹ ਕਰਵਾਇਆ।
ਨਿਕਾਹ ਵੀ ਚੰਡੀਗੜ੍ਹ ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਤਾ ਤੇ ਫਿਰ ਕਿੱਥੇ ਜਾਓਗੇ?
ਨਹੀਂ। ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ?
ਨਹੀਂ ਵਿਗੜਦੀ, ਮੈਂ ਕਹਿੰਨੀ ਆ ਨਾ, ਮੈਂ ਨਹੀਂ ਵਿਗੜਦੀ।
ਬਹੁਤ ਜਣਿਆਂ ਦੀ ਵਿਗੜਦੀ ਆ।
ਪਰ ਹ- ਮੈਂ ਕਹਿੰਨੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ ਕਿੱਥੇ ਜਾਓਗੇ?
ਖਤਰਾ ਮੇਰੇ ਮਾਂ ਪਿਓ ਤੋਂ, ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਠੀਕ ਹੈ।
ਤੇ
ਮੁੰਡਾ ਉਹ ਕੱਢ ਕੇ ਲੈ ਗਿਆ ਸੀਗਾ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
ਦੋ ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ ਸਾਰਾ ਦੱਸੋ।
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ ਸਤਾਰਾਂ ਸਾਲਾਂ ਦੀ।
ਸਤਾਰਾਂ ਸਾਲਾਂ ਦੀ?
ਹਾਂਜੀ।
ਤੇ ਮੁੰਡਾ?
ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ।
ਪਏ ਤਾਂ ਹੱਥੀ ਪਏ ਕਿਸੇ ਦੇ ਆ ਗਏ ਤੇ?
ਪੈਂਦੇ ਹੱਥੀ ਪੈਣ ਪੈ ਹੱਥੀ ਪੈਣ ਤੀਕਾ ਗਏ ਆਗੇ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਹੈਗਾ।
ਮੌਕੇ ਤੇ ਪੁਲਿਸ ਵਾਲੇ ਉਹਨਾਂ ਨੇ ਜਦੋਂ ਰੋਕਿਆ ਨਹੀਂ?
ਵੇਖਿਆ ਵਾ, ਮੈਂ ਤਾਂ ਆਖਿਆ ਮੈਂ ਰੱਖੀ ਆ ਅੱਜ।
ਵੇਖਣ ਡੇ ਸੀਗੇ। ਹਾਂਜੀ।
ਇਹਨਾਂ ਮੈਂ ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਵੱਡਿਆ ਪਿਆ, ਉਹਦਾ ਤਾਂ ਕੁਛ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ।
ਹਾਂਜੀ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਆਈ ਤੇ ਮੈਡੀਕਲ
ਕੀ ਮੰਗ ਕੀ ਕਰਦੇ?
ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤੇ ਮੁੰਡੇ ਨੂੰ ਸਜ਼ਾ ਹੋਵੇ।
ਸਾਨੂੰ ਦਿੱਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਵੀ ਉੱਥੇ ਡ- ਆਪਣਾ ਪਰਚਾ ਦਰਜ ਹੋਇਆ ਮਜੀਠੇ ਪਝੱਤਰ ਨੰਬਰ ਪਝੱਤਰ ਬੜਾ ਚੌਵੀ, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਹੈ ਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ ਸੀ ਚੌਂਹਠ ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਗਏ ਆ।
ਕੀ ਕਾਰਨ ਕੀ ਕੁੜੀ ਕੀ ਕਾਰਨ ਕੀ ਕਿਤੇ ਕਿਸੇ ਨਾਲ ਗਈ ਸੀ? ਕੀ ਮੈਟਰ ਕੀ ਤੁਹਾਡਾ?
ਕੁੜੀ ਗ- ਲ- ਲੜਕੀ ਗਈ ਸੀ, ਕਿਸੇ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ।
ਕੀ ਨਾਂ ਕੀ ਮੁੰਡੇ ਦਾ? ਤੇ ਪਰਚਾ ਹੁਣ ਦਰਜ ਹੋ ਗਿਆ ਜੀ?
ਪਰਚਾ ਹੋ ਗਿਆ।
ਹੁਣ ਕਿਹੜੇ ਇੱਥੇ ਆ ਕੇ ਮੁੰਡੇ ਪਏ ਆ, ਕੁੜੀ ਵਾਲਿਆਂ ਨੂੰ ਹੰਗਾਮਾ ਕੀਤਾ ਸਿਵਲ ਹਸਪਤਾਲ।
ਨਹੀਂ ਮੇਰੇ ਵੇਖੋ, ਮੇਰੀ ਗੱਲ ਸੁਣੋ, ਮੈਂ ਹੀ ਤੇ ਤੁਰੇ ਆਏ, ਸਾਡੇ ਸਾਹਮਣੇ ਤੇ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਆ ਪਈ ਉਹ ਚ- ਮਾੜਾ ਮੋਟਾ ਕਰਦੇ ਪਏ ਸੀ, ਅਸੀਂ ਉਹਨਾਂ ਨੂੰ ਫੜ ਵਟਾ ਕੇ ਭੇਜਤਾ, ਆਪੋ ਆਪਣੇ ਥਾਂ ਵੀ ਜਾਓ ਵੀ ਬਸ।
ਇਹਨਾਂ ਮੁੰਡੇ ਆਏ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਕਿਉਂ ਮੈਂ ਹੁਣ ਤੁਰਿਆ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਤੇ।
ਪਰ ਤੁਹਾਡੇ ਮੁਲਾਜ਼ਮ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ?
ਹਾਂਜੀ।
ਨਾਲ ਆਏ ਸੀ ਤੇ ਮੁਲਾਜ਼ਮ ਤੁਹਾਡੇ?
ਜਿਹੜੇ ਉਹ ਖਲੋਤੇ ਆ ਨਾ, ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ।
ਸਰ, ਤੁਸੀਂ ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਜਾਂਦੇ, ਮਾਮੇ ਨੂੰ ਬਾਹਰ ਕੱਢੀ
ਭਾਜੀ, ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਮੈਂ ਮੈਂ ਉਹ ਕੁੜੀ ਹੁੰਦੀ ਆ।